ਜੇ ਥੋਡਾ ਵੀ ਕੋਈ ਯਾਰ ਮਿੱਤਰ ਬਾਹਰ ਹੈਗਾ ਜਾਂ ਤੁਹਾਡਾ ਵੀਜ਼ਾ ਲੱਗਣ ਵਾਲਾ, ਵੀਜ਼ਾ ਨੇੜੇ ਤੇੜੇ ਆ, ਤਾਂ ਰੀਲ ਤੋਂ ਸਪੈਸ਼ਲ ਤੁਹਾਡੇ ਵਾਸਤੇ ਹੀ ਹੈਗੀ। ਸਭ ਤੋਂ ਪਹਿਲਾਂ ਤਾਂ ਆਹ ਰੀਲ ਨੂੰ ਸ਼ੇਅਰ ਕਰ ਦਿਓ ਆਪਣੇ ਯਾਰਾਂ ਮਿੱਤਰਾਂ ਨਾਲ, ਬਾਹਰ ਬੈਠੇ ਯਾਰ ਮਿੱਤਰ ਨੇ ਜਾਂ ਤੁਹਾਡਾ ਵੀਜ਼ਾ ਲੱਗਣ ਵਾਲਾ ਤਾਂ ਸੇਵ ਕਰ ਲਓ ਇਹ ਰੀਲ ਨੂੰ, ਕਿਉਂਕਿ ਤੁਹਾਡਾ ਬਹੁਤ ਫਾਇਦਾ ਹੋਣਾ, ਲੱਖਾਂ ਦਾ ਫਾਇਦਾ ਹੋਣ ਵਾਲਾ। ਕਿਵੇਂ ਫਾਇਦਾ ਹੋਊ ਬਈ, ਐਂ ਦੱਸੋ ਸਭ ਤੋਂ ਪਹਿਲਾਂ ਤਾਂ।
ਬਈ ਆਪਾਂ ਫਰਨੀਚਰ ਦੇ ਵਿੱਚ ਡੀਲ ਕਰਦੇ ਹਾਂ, ਆਪਾਂ ਬਾਹਰਲੇ ਮੁਲਕਾਂ ਦੇ ਵਿੱਚ ਫਰਨੀਚਰ ਭੇਜਦੇ ਹਾਂ।
ਠੀਕ ਹੈ, ਠੀਕ ਹੈ,
ਜੋ ਵੀ ਕਸਟਮਰ ਨੇ ਮਤਲਬ ਉਧਰ ਘਰ ਲੈਤਾਗਾ ਹੁਣੀ ਹੁਣੀ, ਜਾਂ ਬੰਦੇ ਨੇ ਬਾਹਰਲੇ ਮੁਲਕ ਦੇ ਵਿੱਚ ਰਹਿ ਕੇ ਤਰੱਕੀ ਤਾਂ ਦੇਖ ਕਰਨੀ ਕਰਨੀ ਆ, ਆਪਦਾ ਘਰ ਵੀ ਬੰਦਾ ਜ਼ਰੂਰ ਲਊ ਜਦੋਂ ਸੁਪਨੇ ਸਜਾ ਕੇ ਜਾਊ, ਜੀ ਤੋੜ ਮਿਹਨਤ ਕਰੂਗਾ।
ਕਰਨੀ ਕਰਨੀ।
ਤੇ ਜਦੋਂ ਬੰਦਾ ਉੱਥੇ ਘਰ ਲਊਗਾ, ਜੇ ਉੱਥੇ ਫਰਨੀਚਰ ਤੁਸੀਂ ਲੈਣਾਗਾ, ਆਪਣੇ ਬੰਦੇ ਦਾ ਕੀ ਮਨ ਹੁੰਦਾ ਕਿ ਇੱਕ ਆਪਾਂ ਕਸਟਮਾਈਜ਼ ਫਰਨੀਚਰ ਲਈਏ, ਵੀ ਸ਼ੌਂਕ ਦੇ ਨਾਲ ਫਰਨੀਚਰ ਲਈਏ। ਸਾਰੀ ਜਿਹੜੀ ਜਿਹੜਾ ਸੋਫਾ ਦੇਖਾਂ ਮੈਂ ਜਾਂ ਸੋਫਾ ਮੈਂ ਯੂਜ਼ ਕਰਾਂ, ਉਹ ਵੀ ਪੂਰਾ ਘੈਂਟ ਹੋਵੇ, ਕਿ ਵੀ ਹਾਂ ਜਿਹੜਾ ਆਪਾਂ ਸੋਚਿਆ ਹੋਵੇ ਨਾ ਵੀ ਆਪਾਂ ਵੀ ਯਾਰ ਜਦੋਂ ਇੰਨੇ ਰੁਪਈਏ ਕਮਾ ਲਏ ਨਾ ਆਪਣੇ, ਜੋ ਤਕੜਾ ਦਾ ਘਰ ਉਹ ਆਪਾਂ ਆਹ ਸੋਫਾ ਲਵਾਂਗੇ, ਠੀਕ ਹੈ ਨਾ ਗੱਲ।
ਹੂੰ
ਜਦੋਂ ਉਹ ਸੋਫਾ ਬੰਦੇ ਨੇ ਸੋਚਿਆ ਹੁੰਦਾਗਾ, ਪਹਿਲੀ ਗੱਲ ਇਹ ਸਟੋਰਾਂ ਤੇ ਘੁੰਮਦਾ, ਉਹੋ ਜਿਹੀ ਚੀਜ਼ ਮਿਲਦੀ ਨਹੀਂ ਹੈਗੀ, ਠੀਕ ਹੈ ਨਾ ਗੱਲ। ਜੇ ਮਿਲ ਜੇ ਚੀਜ਼ ਤਾਂ ਬਜਟ ਤੋਂ ਬਾਹਰ ਹੋ ਜਾਂਦੀ ਹੈ। ਤਾਂ ਉੱਥੇ ਬੰਦੇ ਨੂੰ ਸਭ ਤੋਂ ਵੱਡਾ ਫਾਇਦਾ ਹੋਊਗਾ ਇੰਡੀਆ ਤੋਂ ਫਰਨੀਚਰ ਮੰਗਵਾਉਣ ਦਾ। ਮੰਨ ਲਓ ਅਗਲੇ ਨੇ ਫਾਇਦਾ ਮੈਂ ਤੁਹਾਨੂੰ ਦੱਸ ਦਿੰਦਾ ਕਿੰਨਾ ਕੁ ਹੋਊਗਾ।
ਹੂੰ
ਜੇ ਇੱਧਰ ਅਗਲੇ ਨੂੰ ਫਰਨੀਚਰ ਪੰਜ ਲੱਖ ਰੁਪਏ ਦਾ ਪਊਗਾ, ਖਰਚਾ ਵਰਚਾ ਸਾਰਾ ਲਾ ਕੇ, ਜੇ ਇੱਧਰ ਫਰਨੀਚਰ ਬੰਦੇ ਨੂੰ ਅੱਠ ਲੱਖ ਰੁਪਏ ਦਾ ਪੈ ਗਿਆ, ਤਾਂ ਉੱਧਰ ਉਹ ਫਰਨੀਚਰ ਘੱਟੋ ਘੱਟ ਦੀ ਜੇ ਮੈਂ ਗੱਲ ਕਰਾਂ ਸੋਲਾਂ ਲੱਖ ਰੁਪਏ ਦਾ ਮਿਲੂਗਾ, ਡਬਲ, ਹਾਂ ਡਬਲ ਦਾ ਹੋਊਗਾ, ਠੀਕ ਹੈ ਨਾ ਗੱਲ।
ਹੂੰ ਅੱਧਾ ਦਾ ਫਰਕ
ਤੇ ਬਾਕੀ ਕਸਟਮਾਈਜ਼ ਫਰਨੀਚਰ ਨਹੀਂ ਉੱਧਰ ਮਿਲਣਾ, ਮੌਜੂਦਾ ਫਰਨੀਚਰ ਦੀ ਮੈਂ ਜਿਹਦੀ ਗੱਲ ਕਰਦਾ, ਮੌਜੂਦਾ ਫਰਨੀਚਰ ਮਿਲ ਸਕਦਾ।
ਹੂੰ। ਤੇ ਠੀਕ ਆ ਬਾਈ ਜੀ। ਤੇ ਇੱਕ ਜਿਹੜਾ ਆਪਣਾ ਪਿੱਛੇ ਕੰਟੇਨਰ ਖੜਾ, ਇਹ ਦੱਸੋ ਵੀ ਕਿੱਥੇ ਜਾ ਰਿਹਾ ਅੱਜ?
ਬਾਈ ਜੇ ਵੀਹ ਫੁੱਟ ਦਾ ਕੰਟੇਨਰ ਹੈ ਤੇ ਯੂ ਐਸ ਏ ਦੇ ਸ਼ਹਿਰ ਕੈਲੀਫੋਰਨੀਆ ਦੇ ਵਿੱਚ ਚੱਲਿਆਗਾ।
ਠੀਕ, ਕੀ ਕੀ ਫਰਨੀਚਰ ਹੋਊ ਇਹਦੇ ਵਿੱਚ?
ਇਹ 'ਚ ਬਾਈ ਟੋਟਲੀ ਸਾਰੇ ਘਰ ਦਾ ਸਮਾਨ ਹੈ, ਜਿਵੇਂ ਬੈੱਡ, ਸੋਫੇ, ਡਾਈਨਿੰਗ, ਸਾਰਾ ਕਸਟਮਾਈਜ਼ ਫਰਨੀਚਰ ਟੋਟਲੀ ਪਾਇਆ ਹੋਏਗਾ, ਸਾਰਾ ਫਰਨੀਚਰ ਦੇ ਨਾਲ ਲੋਡ ਹੋਇਆ।
ਅੱਛਾ, ਠੀਕ, ਕਿੱਥੇ ਕਿੱਥੇ ਭੇਜ ਦਿੰਦੇ ਫਰਨੀਚਰ ਆਪਣਾ?
ਟੋਟਲੀ ਸਾਰੀ ਕੰਟਰੀਆਂ ਦੇ ਵਿੱਚ ਹੀ ਭੇਜ ਦਿੰਦੇ ਆ। ਜੋ ਆ ਸਾਡਾ ਐਕਸਪੀਰੀਅੰਸ ਰਿਹਾ ਹੈਗਾ, ਜਿਹੜੀ ਜਿਹੜੀ ਕੰਟਰੀਆਂ ਦੇ ਵਿੱਚ ਭੇਜਿਆ, ਜਿਵੇਂ Canada, America, Australia, U S A, Italy, ਇਹਨਾਂ ਕੰਟਰੀਆਂ, ਇਹਨਾਂ ਨਿਊਜ਼ੀਲੈਂਡ ਹੋ ਗਿਆ, ਇਹਨਾਂ ਕੰਟਰੀਆਂ ਦੇ ਵਿੱਚ ਅਸੀਂ ਸਮਾਨ ਭੇਜਿਆ ਹੋਏਗਾ।
ਠੀਕ, ਕੰਟੇਨਰ ਭੇਜਦੇ ਆਪਾਂ ਵੀਹ ਫੁੱਟਾ ਕੰਟੇਨਰ, ਚਾਲੀ ਫੁੱਟਾ ਕੰਟੇਨਰ, ਹਨਾ?
ਹਾਂਜੀ ਹਾਂ,
ਇਹ ਇਕੱਲਾ ਸਾਈਜ਼ ਦਾ ਫਰਕ ਹੁੰਦਾ ਕਿ ਵੀ ਇਹਦੇ ਵਿੱਚ ਰੇਟ ਦਾ ਵੀ ਫਰਕ ਹੋ ਜਾਂਦਾ?
ਰੇਟ ਦਾ ਫਰਕ ਹੁੰਦਾ ਪਰ ਕੋਈ ਬਹੁਤਾ ਜ਼ਿਆਦਾ ਫਰਕ ਨਹੀਂ ਹੁੰਦਾ।
ਹੂੰ,
ਕਸਟਮਰ ਕੀ ਕਰੇ, ਜੇ ਅਗਲੇ ਨੇ ਸਮਾਨ ਮੰਗਾਉਣਾ, ਅਗਲੇ ਦਾ ਸਮਾਨ ਘੱਟ ਦਾ ਵੀਹ ਫੁੱਟ ਦੇ ਵਿੱਚ ਆ ਸਕਦਾ, ਪਰ ਕੋਸ਼ਿਸ਼ ਕਰੇ ਕਿ ਚਾਲੀ ਫੁੱਟ ਦਾ ਹੀ ਕੰਟੇਨਰ ਆਰਡਰ ਕਰੇ।
ਠੀਕ,
ਦੋ ਜਣੇ ਰਲ ਕੇ ਸਮਾਨ ਮੰਗਾ ਲੈਣ, ਯਾਰ ਦੋਸਤ ਰਲ ਕੇ, ਕਲੀਗ ਰਲ ਕੇ, ਰਿਸ਼ਤੇਦਾਰ ਰਲ ਕੇ ਸਮਾਨ ਮੰਗਵਾ ਸਕਦੇ ਨੇ। ਜਾਂ ਜੇ ਉਹਨਾਂ ਦੇ ਨਾਲ ਕੋਈ ਸਾਥ ਨਹੀਂ ਹੈਗਾ, ਅਸੀਂ ਦੇਖ ਸਕਦੇ ਹਾਂ ਵੀ ਕੋਈ ਅਗਲੇ ਦਾ ਸਾਥ। ਕਿਉਂਕਿ ਜੇ ਮੈਂ ਕਿਸੇ ਕੰਟਰੀ ਦੀ ਗੱਲ ਕਰਾਂ, ਸਪੋਜ਼ ਆਸਟ੍ਰੇਲੀਆ ਦੀ ਗੱਲ ਕਰਾਂ, ਰੇਟ ਫਲਕਚੁਏਟ ਹੁੰਦੇ ਰਹਿੰਦੇ ਨੇ। ਵੈਸੇ ਤੇ ਅੱਜ ਦੇ ਰੇਟ ਦੀ ਵੈਸੇ ਗੱਲ ਕਰਾਂ, ਇੱਕ ਵੀਹ ਫੁੱਟ ਦਾ ਕੰਟੇਨਰ ਦੀ ਪਹੁੰਚ ਜਿਹੜੀ ਹੋ ਜਾਂਦੀ ਹੈ ਸਿਡਨੀ, ਮੈਲਬਰਨ, ਜਿੱਥੇ ਮਰਜ਼ੀ, ਅਪਰੋਕਸ ਪੰਜ ਲੱਖ ਰੁਪਏ ਦੀ ਪਹੁੰਚ ਹੋ ਜਾਂਦੀ ਹੈ।
ਹੋ ਜਾਂਦਾ
ਇੰਡੀਆ ਤੋਂ ਲੈ ਕੇ ਪੋਰਟ ਤੋਂ ਨੇ ਘਰ ਤੱਕ ਦੀ ਪਹੁੰਚ ਸਾਰੀ ਜੇ ਟੋਟਲੀ ਮੰਨ ਕੇ ਚੱਲੀਏ, ਤੇ ਜੇ ਆਪਾਂ ਵੀਹ ਫੁੱਟ ਦੇ ਦੋ ਕੰਟੇਨਰ ਮੰਨ ਕੇ ਚੱਲੀਏ ਤਾਂ ਪੰਜ ਲੱਖ ਨੂੰ ਦੁੱਗਣਾ ਦਸ ਲੱਖ ਹੋ ਗਿਆ। ਪਰ ਜੇ ਤੁਸੀਂ ਇੱਕ ਚਾਲੀ ਫੁੱਟ ਦਾ ਕੰਟੇਨਰ ਕਰਦੇ ਹੋ, ਥੋੜਾ ਸਿਰਫ ਸੱਤ ਤੋਂ ਅੱਠ ਲੱਖ ਰੁਪਏ ਲੱਗਦਾ ਗਾ।
ਵੀ ਫਾਇਦੇ ਦੇ ਵਿੱਚ ਫਾਇਦਾ ਹੋਰ ਹੋ ਗਿਆ।
ਫਾਇਦੇ ਦੇ ਵਿੱਚ ਫਾਇਦਾ ਹੋ ਜਾਊਗਾ, ਦੋ ਤਿੰਨ ਲੱਖ ਰੁਪਏ ਤੁਹਾਡਾ ਹੋਰ ਵੀ ਘਟ ਜਾਊਗਾ ਜੇ ਸਿਸਟਮੈਟਿਕਲੀ ਸਾਡੇ ਹਿਸਾਬ ਨਾਲ ਚੱਲੋਗੇ ਤਾਂ।
ਵੀ ਜਿਹੜੇ ਬਾਹਰਲੇ ਡਾਲਰ ਦਾ ਤੁਸੀਂ ਇੱਧਰ ਲੈ ਕੇ ਆਉਣੇ ਆ, ਕਹਿਣ ਦਾ ਮਤਲਬ ਤੁਹਾਡਾ ਇਹੀ ਆ ਵੀ ਜਿੰਨਾ ਵੀ ਹੋ ਸਕੇ ਇੱਧਰ ਤੁਹਾਡੇ ਕੋਲ ਆਉਣਗੇ, ਥੱਲੇ ਕਾਰੀਗਰਾਂ ਕੋਲ ਜਾਣਗੇ, ਵੀ ਇੱਥੇ ਲੈ ਕੇ ਆਉਣੇ ਆ।
ਜੀ ਹਾਂ ਜੀ ਹਾਂ, ਵੀ ਮਤਲਬ ਹਾਂ ਸਾਡੇ ਮਤਲਬ ਲੇਬਰ ਵਰਕ ਸਾਰੀ ਹੋ ਗਿਆ, ਵੀ ਉਹਨਾਂ ਦਾ ਵੀ ਭਲਾ ਹੋਊਗਾ, ਵੀ ਜਿਹੜਾ ਬੰਦਾ ਉਧਰੋਂ ਸਮਾਨ ਮੰਗਵਾ ਰਿਹਾ ਹੈਗਾ ਤੇ ਉਹਨਾਂ ਦਾ ਵੀ ਬਹੁਤ ਮੋਟਾ ਬੈਨੀਫਿਟ ਹੋਊਗਾ।
ਹੂੰ ਹੂੰ ਹਾਂ, ਠੀਕ ਹੈ, ਠੀਕ ਹੈ। ਲੇਬਰ ਵੀ ਚੰਟ ਆਪਣੀ ਪੂਰੀ ਇੰਡੀਆ।
ਲੇਬਰ ਪੂਰੀ ਚੰਟ ਹੈ, ਚੰਟ ਇਨ ਦਾ ਸੈਂਸ ਵੀ ਮਤਲਬ ਕਸਟਮਾਈਜ਼, ਜੇ ਮੈਂ ਤਾਂ ਉਹਨਾਂ ਨੂੰ ਮੈਂ ਕੋਈ ਡਿਜ਼ਾਈਨ ਦਿਖਾਦਾ ਵੀ ਆਪਾਂ ਹੂਬਹੂ ਉਹੀ ਚੀਜ਼ ਰੈਡੀ ਕਰ ਦਿੰਦੇ ਆ।
ਹਾਂ ਹਾਂ, ਠੀਕ ਹੈ।
ਜੇ ਮੈਂ ਗਾਹਕ ਨੂੰ ਕੋਈ ਮੈਂ ਕਸਟਮਰ ਨੂੰ ਹਾਮੀ ਭਰਤੀ ਵੀ ਅਗਲੇ ਮੈਨੂੰ ਡਿਜ਼ਾਈਨ ਦਿਖਾਤਾ ਆਹ ਚੀਜ਼ ਬਣ ਜੂ, ਇੱਕ ਤਾਂ ਹੁੰਦੀ ਹੈ ਵੀ ਫੇਕ ਜੀ, ਮਤਲਬ ਲੁੱਕ ਉਹੋ ਜਿਹੀ ਬਣ ਜਾਂਦੀ ਹੈ, ਚੀਜ਼ ਉਹੋ ਜਿਹੀ ਬਣ ਜਾਂਦੀ ਹੈ, ਪਰ ਜ਼ਮੀਨ ਅਸਮਾਨ ਦਾ ਫਰਕ ਹੁੰਦਾ ਲੁੱਕ ਦੇ ਵਿੱਚ, ਚੀਜ਼ ਦੇਖਣ ਦੇ ਵਿੱਚ।
ਹਾਂ, ਲੁੱਕ ਹੋ ਜੀ। ਠੀਕ ਹੈ,
ਮੈਂ ਉਹੀ ਚੀਜ਼ ਨੂੰ ਹਾਮੀ ਭਰੂੰ ਜਿਹੜੀ ਹੂਬਹੂ ਬਣ ਸਕਦੀ ਤੇ ਹੂਬਹੂ ਅਸੀਂ ਬਣਾ ਕੇ ਦਿਖਾਵਾਂਗੇ। ਜਿੰਨੇ ਕਿ ਸਾਡੇ ਕੋਲ ਜਿਹੜੇ ਕਾਰੀਗਰ ਨੇ ਉਹ ਹੈਗੇ ਨੇ ਵਧੀਆ।
ਠੀਕ ਹੈ। ਤੇ ਜਿਹੜੀ ਆਪਾਂ ਗੱਲ ਕਰੀਏ ਬਣਾਉਣ ਦੀ, ਹਨਾ, ਕਿੰਨੀ ਕੁ ਸ਼ੋਰਟੀ ਲੈਂਦੇ ਹੋ ਵੀ ਉਹਦੇ ਵਿੱਚ ਤਕੜਾ ਫਰਨੀਚਰ ਹੋਊਗਾ ਤੁਹਾਡਾ, ਵੀ ਕੁਛ ਹੋਊਗਾ ਨਹੀਂ ਅੱਗੇ ਜਾ ਕੇ ਫਰਨੀਚਰ ਨੂੰ?
ਜੀ ਹਾਂ, ਮਤਲਬ ਸਾਰੀ ਚੀਜ਼ ਦੀ ਫੁੱਲ ਗਾਰੰਟੀ ਹੋਊਗੀ।
ਹੂੰ
ਤੇ ਬਾਕੀ ਕੀ ਹੋਊਗਾ, ਇੱਕ ਤਾਂ ਮੇਨ ਇਹ ਚੀਜ਼ ਹੁੰਦੀ ਹੈ ਅੱਗੇ ਦੀ ਅੱਗੇ ਦੱਸਦੀ ਹੁੰਦੀ ਹੈ ਚੀਜ਼ ਗੱਲ ਵੀ ਜੋ ਵੀ ਅਸੀਂ ਤੁਹਾਨੂੰ ਕਮਿਟਮੈਂਟ ਕਰਾਂਗੇ ਵੀ ਫਿਊਚਰ ਦੇ ਵਿੱਚ ਇਹ ਸੋਚ ਕੇ ਤੁਹਾਡੇ ਨਾਲ ਕਮਿਟਮੈਂਟ ਕਰਾਂਗੇ ਕਿ ਤੁਸੀਂ ਸਾਨੂੰ ਅੱਗੇ ਰੀਕਮੈਂਡ ਕਰੋ, ਵੀ ਇਹੋ ਜਿਹੀ ਗੱਲ ਨਾ ਹੋਵੇ ਵੀ ਹਾਂ ਤੁਸੀਂ ਸਮਾਨ ਮੰਗਾਇਆ, ਯੂਜ਼ ਕੀਤਾ ਤੇ ਬਸ ਉੱਥੇ ਹੀ ਮੁੱਕ ਗਈ ਗੱਲ, ਜਾਂ ਤੁਸੀਂ ਅੱਗੇ ਚਾਰ ਬੰਦਿਆਂ ਨੂੰ ਕਹੋਗੇ ਵੀ ਹਾਂ ਯਾਰ ਸਮਾਨ ਮੰਗਾਉਣਾ ਮੰਗਾ ਲਿਓ ਇੰਡੀਆ ਤੋਂ, ਉੱਥੋਂ ਨਾ ਮੰਗਾਈਓ।
ਠੀਕ ਹੈ, ਠੀਕ ਹੈ। ਹਾਂ, ਹੂੰ ਹਾਂ,
ਵੀ ਅਸੀਂ ਜਿਹੜਾ ਕੰਮ ਕਰਦੇ ਹਾਂ ਇਹ ਸੋਚ ਦੇ ਨਾਲ ਨਹੀਂ ਕੰਮ ਕਰਦੇ, ਅਸੀਂ ਕੰਮ ਕਰਦੇ ਹਾਂ ਲੌਂਗ ਟਰਮ ਦੀ ਸੋਚ ਦੇ ਨਾਲ ਕੰਮ ਕਰਦੇ ਹਾਂ ਕਿ ਸਾਨੂੰ ਅੱਗੇ ਵੀ ਰਿਕਮੈਂਡ ਕਰੇ ਅਗਲਾ, ਵੀ ਜੋ ਅਸੀਂ ਅਗਲੇ ਨੂੰ ਕਹਿ ਕੇ ਦਵਾਂਗੇ ਵੀ ਇੰਨਾ ਟਾਈਮ ਸਾਡਾ ਬੈੱਡ ਚੱਲੂ, ਇੰਨਾ ਟਾਈਮ ਸੋਫਾ ਚੱਲੂ, ਤਾਂ ਉਹ ਚੱਲੂਗਾ ਉਹਨਾਂ ਟਾਈਮ।
ਲੌਂਗ ਟਰਮ। ਹਾਂ, ਠੀਕ ਹੈ,
ਜੇ ਕੋਈ ਦਿੱਕਤ ਪਰੇਸ਼ਾਨੀ ਆਉਂਦੀ ਹੈ, ਕੰਟੇਨਰ ਸਾਡੇ ਇੱਧਰ ਉੱਧਰ ਜਾਂਦੇ ਰਹਿੰਦੇ ਨੇ, ਫਿਰ ਵੀ ਫੁੱਲ ਬਟਾ ਫੁੱਲ ਜ਼ਿੰਮੇਵਾਰੀ ਹੈ।
ਠੀਕ ਹੈ, ਠੀਕ ਹੈ। ਜਿਹੜੀ ਤੁਸੀਂ ਪੈਕਿੰਗ ਕਰਦੇ ਹੋ ਤੇ ਲੋਡਿੰਗ ਕਰਦੇ ਹੋ, ਉਹ ਕਿੰਨੀ ਕੁ ਸੇਫਲੀ ਕਰ ਦਿੰਦੇ ਹੋ? ਕਦੇ ਕੋਈ ਨੁਕਸਾਨ ਤਾਂ ਨਹੀਂ ਹੋ ਜੂ, ਕਸਟਮਰ ਡਰਦਾ ਹੋਵੇ ਕਈ ਵਾਰ?
ਮਤਲਬ ਜਿਹੜੀ ਅਸੀਂ ਪੈਕਿੰਗ ਕਰਦੇ ਹਾਂ ਸਮਾਨ ਦੀ, ਤਿੰਨ ਚਾਰ ਲੇਅਰਾਂ ਦੇ ਵਿੱਚ ਸਮਾਨ ਦੀ ਪੈਕਿੰਗ ਹੁੰਦੀ ਹੈ। ਲੈਮੀਨੇਸ਼ਨ ਹੋ ਗਿਆ, ਈਪੀ ਹੋ ਗਈ, ਉੱਤੋਂ ਗੱਤਾ ਹੋ ਗਿਆ ਤੇ ਹੋਰ ਬਹੁਤ ਸਾਰੀਆਂ ਲੇਅਰਾਂ ਹੁੰਦੀਆਂ ਪੈਕਿੰਗ ਦੀ। ਤੁਸੀਂ ਪੈਕਿੰਗ ਹੋਈ ਦੇਖ ਹੀ ਸਕਦੇ ਹੋ, ਮਤਲਬ ਚੇਅਰ ਦੇ ਨੀਚੇ ਹਜੇ ਤਿੰਨ ਚਾਰ ਤਰ੍ਹਾਂ ਦੀ ਲੇਅਰਾਂ ਦੀ ਪੈਕਿੰਗ ਹੋਈ ਵੀ ਹੈ ਤੇ ਸਿਸਟਮੈਟਿਕਲੀ ਮਾਲ ਲੋਡ ਹੋਇਆ। ਇਹ ਨਹੀਂ ਹੈਗਾ ਵੀ ਜਿਹੜੀ ਚੀਜ਼ ਆਈ ਹਾਂ ਲੱਦਤਾ।
ਹਾਂ,
ਉਹ ਦੇਖੋ, ਮਤਲਬ ਇੱਕ ਜ਼ੀਰੋ ਸਪੇਸ ਆਪਾਂ ਕਹਿ ਸਕਦੇ ਹਾਂ। ਜੇ ਕੰਟੇਨਰ ਹਿੱਲੂ ਜੁੱਲੂਗਾ ਵੀ, ਕੰਟੇਨਰ ਸ਼ਿਪ ਦੇ ਵਿੱਚ ਹਿੱਲੂਗਾ ਜਾਂ ਟ੍ਰੇਲਰ ਦੇ ਵਿੱਚ ਹਿੱਲੂਗਾ, ਤਾਂ ਸਮਾਨ ਆਪਣਾ ਇੱਧਰ ਉੱਧਰ ਹੋ ਕੇ ਟੁੱਟ ਨਹੀਂ ਸਕਦਾ।
ਹਿੱਲੂ।
ਬਹੁਤ ਵਧੀਆ ਤਰੀਕੇ ਨਾਲ ਸਾਰੇ ਸਮਾਨ ਦੀ ਫਿਟਿੰਗ ਕੀਤੀ ਹੋਈ ਹੈ।
ਠੀਕ ਹੈ। ਤੇ ਇੱਕ ਗੱਲ ਹੋਰ ਆ ਜੀ, ਜਿਵੇਂ ਕਈ ਬੰਦੇ ਨਾ ਇਹ ਗੱਲ ਤੋਂ ਅਣਜਾਣ ਹੁੰਦੇ ਨੇ ਵੀ ਮੈਂ ਅੱਗੇ ਕਿਵੇਂ ਗੱਲ ਕਰੂੰਗਾ, ਉਹਨਾਂ ਨਾਲ ਗੱਲ ਕਰੂੰਗਾ, ਵੀ ਉੱਥੇ ਭੇਜਣ ਤੱਕ ਦੀ ਵੀ ਜ਼ਿੰਮੇਵਾਰੀ ਆ ਜਿਹੜੀ, ਵੀ ਉੱਥੇ ਕੋਈ ਗੱਲਬਾਤ ਉਹਨਾਂ ਨਾਲ ਕਰਨ ਦੀ ਲੋੜ ਤਾਂ ਨਹੀਂ?
ਨਹੀਂ ਨਹੀਂ, ਅਗਲੇ ਨੇ ਸਿਰਫ ਸਾਨੂੰ ਕੰਟੈਕਟ ਕਰਨਾ ਗਾ, ਘਰ ਤੱਕ ਦੀ ਅਸੀਂ ਜ਼ਿੰਮੇਵਾਰੀ ਲੈਨੇ ਆ ਵੀ ਉਹਨਾਂ ਸੇਫਲੀ ਸਾਰਾ ਸਮਾਨ ਪਹੁੰਚਾਇਆ ਜਾਊ।
ਠੀਕ ਹੈ, ਠੀਕ ਹੈ,
ਅਗਲੇ ਨੂੰ ਇੱਕ ਰੇਟ ਦਵਾਂਗੇ, ਅਗਲੇ ਨੂੰ ਬੋਦਰੇਸ਼ੀ ਕੋਈ ਨਹੀਂ, ਮਤਲਬ ਕਿਸੇ ਨੂੰ ਕੰਟੈਕਟ ਨਹੀਂ ਅਗਲੇ ਨੇ ਕਰਨਾ, ਅਗਲੇ ਨੇ ਸਿਰਫ ਸਾਨੂੰ ਕੰਟੈਕਟ ਕਰਨਾਗਾ, ਸਾਡੇ ਤੇ ਵਿਸ਼ਵਾਸ ਕਰਨਾਗਾ, ਧੁਰ ਤੋਂ ਧੁਰ ਅਗਲੇ ਸਮਾਨ ਪੂਰਾ ਸੇਫਲੀ ਲੋਡ ਕਰਕੇ ਦਵਾਂਗੇ।
ਠੀਕ ਹੈ। ਤੇ ਡਿਜ਼ਾਈਨ ਆਪਣੇ ਕੋਲ ਕਿੰਨੇ ਕੁ ਹੋ ਜਾਂਦੇ ਨੇ
ਡਿਜ਼ਾਈਨ ਤਾਂ ਮਤਲਬ ਜੋ ਇੰਟਰਨੈਟ ਆ ਬਹੁਤ ਜ਼ਿਆਦਾ ਵੱਡਾ ਹੈਗਾ, ਵੀ ਸਾਰੀ ਦੁਨੀਆ ਹੈਗੀ ਇੰਟਰਨੈਟ ਦੇ ਵਿੱਚ, ਵੀ ਜਿਹੇ ਜਿਹਾ ਮਰਜ਼ੀ ਅਗਲਾ ਡਿਜ਼ਾਈਨ ਚੱਕ ਲੇ।
ਜੀ?
ਸਾਨੂੰ ਭੇਜ ਦੇ, ਨੜਿੰਨਵੇਂ ਪਰਸੈਂਟ ਸਾਰੀਆਂ ਆਈਟਮਾਂ ਬਣ ਜਾਣਗੀਆਂ।
ਠੀਕ ਹੈ,
ਜੋ ਸਾਡੇ ਕੋਲ ਉਹਦਾ ਸਟਰਕਚਰ ਹੋਊਗਾ, ਉਹਦੀ ਸਾਡੇ ਕੋਲ ਅਸੈਸਰੀ ਹੋਊਗੀ, ਨੜਿੰਨਵੇਂ ਪਰਸੈਂਟ ਸਾਰੀਆਂ ਆਈਟਮਾਂ ਬਣ ਜਾਣਗੀਆਂ। ਤੇ ਜਿਹੜੀ ਅਸੀਂ ਚੀਜ਼ ਨੂੰ ਹਾਮੀ ਭਰਾਂਗੇ ਤਾਂ ਹੂਬਹੂ ਉਹ ਚੀਜ਼ ਬਣਾ ਕੇ ਦਵਾਂਗੇ, ਨਹੀਂ ਅਸੀਂ ਹਾਮੀ ਉਹ ਚੀਜ਼ ਨੂੰ ਭਰਦੇ ਨਹੀਂ ਹੈਗੇ।
ਠੀਕ ਹੈ। ਤਾਂ ਹੁਣ ਰਿਪਲਾਈ ਕਰਨ ਜੋਗੇ ਹੋ ਜਾਏ, ਕਿਉਂਕਿ ਤੁਹਾਨੂੰ ਮੈਸੇਜ ਬਹੁਤ ਆਉਣਗੇ ਮੇਰੇ ਵੀਰ ਭਰਾਵਾਂ ਦੇ, ਹਨਾ। ਤੁਸੀਂ ਇੱਕ ਵਾਰੀ ਗੱਲਬਾਤ ਕਰਕੇ ਜ਼ਰੂਰ ਦੇਖਿਓ। ਤੇ ਜਿਹੜੇ ਮੇਰੇ ਵੀਰ ਭਰਾ ਇਹ ਵੀਡੀਓ ਨੂੰ ਦੇਖ ਰਹੇ ਨੇ, ਪਹਿਲਾਂ ਤਾਂ ਧੰਨਵਾਦ ਤੁਸੀਂ ਸਾਡੀ ਵੀਡੀਓ ਨੂੰ ਐਂਡ ਤੱਕ ਦੇਖਿਆ, ਤੇ ਇਹ ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦਿਓ ਆਪਣੇ ਯਾਰਾਂ ਮਿੱਤਰਾਂ ਨਾਲ ਜਿਹੜੇ ਬਾਹਰ ਬੈਠੇ ਨੇ, ਜਾਂ ਉਹ ਕਿਤੇ ਨਾ ਕਿਤੇ ਉਹਨਾਂ ਦਾ ਖਰਚਾ ਵੀ ਜ਼ਿਆਦਾ ਹੋ ਜਾਂਦਾ ਬਾਹਰਲੀ ਕੰਟਰੀਆਂ ਦੇ ਵਿੱਚ। ਤੁਹਾਨੂੰ ਵੀ ਪਤਾ ਕਿੰਨਾ ਖਰਚਾ ਹੁੰਦਾ, ਅਗਲਾ ਬੋਚ ਬਚਾ ਕੇ ਪੈਸੇ ਰੱਖਦਾ, ਹਨਾ, ਇੰਨੀ ਮਿਹਨਤ ਨਾਲ ਬਣਾਉਂਦਾ ਗਾ।
ਹਾਂਜੀ ਹਾਂ,
ਤਾਂ ਵੀਰੇ ਆਪਣਾ ਨੰਬਰ ਦੱਸ ਦਿਓ ਕਿੰਨਾ ਤੇ ਆਪਣਾ ਸ਼ੋਰੂਮ ਦਾ ਐਡਰੈਸ ਦੱਸ ਦਿਓ।
ਸਾਡਾ ਕੰਟੈਕਟ ਨੰਬਰ ਹੈ ਅਠਾਨਵੇਂ ਜ਼ੀਰੋ ਬਿਆਲੀ ਬਿਆਲੀ ਜ਼ੀਰੋ ਬਿਆਲੀ ਤੇ ਜੋ ਸਾਡੇ ਸ਼ੋਰੂਮ ਦਾ ਐਡਰੈਸ ਹੈ, ਬਰਨਾਲਾ ਬੱਸ ਸਟੈਂਡ ਕੋਲ ਸਾਡਾ ਸ਼ੋਰੂਮ ਹੈ, BARNALA WOODS ਦੇ ਨਾਮ ਤੇ।